ਗਿੱਲ ਸਾਹਿਬ, ਇਹ ਕ੍ਰੈਸ਼ਰਾਂ ਨੂੰ ਫਾਇਦਾ ਦੇ ਰਹੇ ਨੇ ਜਾਂ ਫਿਰ ਲੋਕਾਂ ਨੂੰ ਫਾਇਦਾ ਦੇ ਰਹੇ ਨੇ? ਕਹਿੰਦੇ ਟਰੱਕ ਤਾਂ ਉਹਨਾਂ ਦੇ ਨਿਕਲਣੇ ਨੇ।
ਵੀ ਲੋਕ ਤਾਂ ਦੇਖੋ ਗੁਰੂ ਨਾਨਕ ਪਾਤਸ਼ਾਹ ਤੋਂ ਵੀ ਖੁਸ਼ ਨਹੀਂ ਸੀ ਹੋਏ, ਠੀਕ ਹੈ ਜੀ।
ਹਾਂ
ਸੋ ਅਸੀਂ ਤਾਂ ਦੁਨਿਆਵੀ ਲੋਕ ਐ, ਉਹ ਤਾਂ ਖੁਦ ਰੱਬ ਸੀ ਜਿਹੜੇ ਲੋਕ ਤਾਂ ਉਹਨਾਂ ਤੋਂ ਵੀ ਖੁਸ਼ ਨਹੀਂ ਸੀ।
ਹਾਂਜੀ। ਇੰਨੇ ਹੀ ਦਰਦ ਹੈ ਲੋਕਾਂ ਦੀ ਸੜਕਾਂ ਦਾ, ਨਵੀਆਂ ਬਣਾਉਣ ਦਾ। ਫਿਰ RDF ਫੰਡ ਹੈ ਦਸ ਹਜ਼ਾਰ ਕਰੋੜ ਰੁਪਏ ਰੱਖਿਆ ਹੋਇਆ ਕੇਂਦਰ ਸਰਕਾਰ ਨੇ, ਕਿ ਮੋਦੀ ਜੀ ਤੋਂ ਉਹੀ ਦਵਾ ਦਿਓ ਕਿ
ਦੇਖੋ ਗੱਲ ਇਹ ਹੈ, ਉਹ ਟੈਕਨੀਕਲ ਇਸ਼ੂ ਨੇ।
ਹੂੰ
ਆਪਣਾ ਅੱਠ ਸੌ ਕਰੋੜ ਰੁਪਇਆ ਸਿਹਤ ਦਾ ਰੁਕਿਆ ਵਾ ਸੀ, ਇਹਨਾਂ ਨੇ ਆਮ ਆਦਮੀ ਕਲੀਨਿਕ ਲਾਤੇ, ਉਹ ਕਹਿੰਦੇ ਵੀ ਅਸੀਂ ਇਹਨੂੰ ਨਹੀਂ ਦੇ ਸਕਦੇ।
ਹਾਂ ਹੂੰ
ਇਹਨਾਂ ਨੇ ਜਿੱਦਣ ਹਟਾਏ ਉਹ ਰਿਲੀਜ਼ ਹੋ ਗਿਆ। ਸੈਂਟਰ ਕੋਈ ਸਾਡਾ ਦੁਸ਼ਮਣ ਥੋੜੋ ਹੈ।
ਹਾਂ
ਜੇ ਆਪਾਂ ਉਹੀ ਗਾਲਾਂ ਹੀ ਕੱਢੀ ਜਾਉਂਗੇ, ਹੁਣ ਮੈਂ ਤੁਹਾਨੂੰ ਉਹੀ ਗਾਲਾਂ ਹੀ ਕੱਢੀ ਜਾਵਾਂ ਤੇ ਤੁਸੀਂ ਮੇਰਾ ਕੰਮ ਕਰ ਦੋਗੇ?
ਹੂੰ ਹਾਂ। ਤੇ ਸੜਕਾਂ ਦਾ ਕੀ ਹਾਲ ਸੀ ਤੁਹਾਡਿਆਂ ਦਾ?
ਸਾਡੀ ਸੜਕਾਂ ਦਾ ਜੀ ਬਹੁਤ ਮਾੜਾ ਹਾਲ ਹੈ। ਅੱਜ ਬਲਾਕ ਤੋਂ ਲੈ ਕੇ ਖਿਦਰਾਬਾਦ ਜਿਹੜੀ ਰੋਡ ਹੈ ਸਿਆਲਵਾਡੇ ਦੇ ਵਿੱਚ, ਇਹ ਆਪਣੇ ਪਰਸਨਲ ਖਰਚੇ ਤੇ ਆਪਣੇ ਵਹੀਕਲਾਂ ਨੂੰ ਨਾਲ ਲੈ ਕੇ ਆਏ ਹੈ। ਸ਼ੁਕਰ ਹੈ ਇਲਾਕੇ ਦੇ ਵਿੱਚ ਕੋਈ ਸਮਾਜ ਸੇਵੀ ਆਇਆ, ਨਹੀਂ ਸਰਕਾਰ ਦਾ ਤਾਂ ਸਾਨੂੰ ਇਹੀ ਨਹੀਂ ਪਤਾ ਲੱਗਿਆ ਪਿਛਲੇ ਦਸ ਸਾਲ 'ਚ ਵੀ ਕੋਈ ਨੁਮਾਇੰਦੇ ਨੇ ਕੋਈ ਪੈਚ ਵੀ ਲਾਇਆ ਹੋਵੇ।
ਪੂਰੇ ਪੰਜਾਬ ਭਰ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਲੋਕ ਤਰਾਹ ਤਰਾਹ ਕਰ ਰਹੇ ਨੇ। ਸਰਕਾਰ ਦਾਅਵਿਆਂ ਵਿੱਚ ਲੱਗੀ ਹੋਈ ਹੈ ਕਿ ਬਰਸਾਤਾਂ ਤੋਂ ਬਾਅਦ ਸੜਕਾਂ ਬਣਾ ਦਿੱਤੀਆਂ ਜਾਣਗੀਆਂ, ਪਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ ਇੱਕ ਸਾਲ ਤੋਂ ਸੜਕਾਂ ਦਾ ਉਹ ਹਾਲ ਹੋ ਚੁੱਕਾ ਹੈ ਕਿ ਸਾਡੇ ਵਹੀਕਲ ਟੁੱਟ ਚੁੱਕੇ ਨੇ ਤੇ ਦੂਜੇ ਪਾਸੇ ਕਈ ਤਰ੍ਹਾਂ ਦੇ ਐਕਸੀਡੈਂਟ ਰੋਡਾਂ ਦੇ ਉੱਤੇ ਹੋ ਰਹੇ ਨੇ। ਤਾਂ ਇਸੇ ਨੂੰ ਲੈ ਕੇ ਇਹ ਜਿਹੜਾ ਕੰਮ ਚੱਲ ਰਿਹਾ ਹੈ, ਤਾਂ ਇਹ ਬੀਤੇ ਦਿਨਾਂ ਤੋਂ ਕੰਮ ਚਲਾਇਆ ਜਾ ਰਿਹਾ ਹੈ। ਇਹਦੇ ਉੱਤੇ ਬੈੱਡ ਮਿਕਸ ਪਾਇਆ ਜਾ ਰਿਹਾ ਹੈ, ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ। ਪਰ ਇਹ ਕੀ ਸਰਕਾਰ ਕਰ ਰਹੀ ਹੈ ਜਾਂ ਫਿਰ ਕੋਈ ਸਮਾਜ ਦਰਦੀ? ਕਿਉਂਕਿ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਨੇ, ਇਕੱਲੀਆਂ ਸਰਕਾਰਾਂ ਨਹੀਂ, ਸਮਾਜ ਦਰਦੀ ਵੀ ਲੋਕ ਰਹਿੰਦੇ ਨੇ, ਸਮਾਜ ਸੇਵੀ ਵੀ ਰਹਿੰਦੇ ਨੇ, ਦੂਜੇ ਪਾਸੇ ਵਿਰੋਧੀ ਧਿਰਾਂ ਦੇ ਪਾਰਟੀਆਂ ਦੇ ਲੀਡਰ ਵੀ ਰਹਿੰਦੇ ਨੇ। ਪਰ ਇਹ ਜਿਹੜਾ ਕੰਮ ਕੀਤਾ ਜਾ ਰਿਹਾ ਲੋਕਾਂ ਦੀ ਭਲਾਈ ਵਾਸਤੇ, ਤੁਸੀਂ ਦੇਖੋ ਕਿ ਚੰਦੋ ਪਿੰਡ, ਲਵਾਨਗੜ੍ਹ ਤੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਬੈਡ ਮਿਕਸ ਪਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ ਕਿ ਲੋਕ ਨਿਕਲ ਸਕਣ, ਕਿਉਂਕਿ ਲੋਕਾਂ ਦੇ ਵਹੀਕਲ ਟੁੱਟਣ ਕਾਰਨ ਬਹੁਤ ਬੁਰਾ ਹਾਲ ਹੈ। ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਨੇ ਆਪਣੀ ਜੌਬ ਤੇ ਜਾਣਾ ਹੈ, ਪਰ ਇਹ ਕੰਮ ਕਰਾ ਕੌਣ ਰਿਹਾ ਹੈ? ਪਿਛਲੇ ਦਿਨ ਤੋਂ ਅਸੀਂ ਆਪਣੇ ਚੈਨਲ ਰਾਹੀਂ ਵਿਖਾ ਰਹੇ ਹਾਂ। ਹਲਕਾ ਖਰੜ ਦੇ ਸੇਵਾਦਾਰ ਕਿਹਾ ਜਾ ਸਕਦਾ ਉਹਨਾਂ ਨੂੰ, ਜਾਂ ਫਿਰ ਭਾਜਪਾ ਦੇ ਹੁਣ ਲੀਡਰ ਕਿਹਾ ਜਾ ਸਕਦਾ ਹੈ, ਸਮਾਜ ਦਰਦੀ ਕਿਹਾ ਜਾ ਸਕਦਾ ਹੈ, ਕਈ ਤਰ੍ਹਾਂ ਦੇ ਨਾਮਾਂ ਨਾਲ ਉਹਨਾਂ ਨੂੰ ਪੁਕਾਰਿਆ ਜਾ ਰਿਹਾ ਹੈ। ਉਹਨਾਂ ਦਾ ਨਾਮ ਹੈ ਰਣਜੀਤ ਸਿੰਘ ਗਿੱਲ, ਜੋ ਕਿ ਪਿਛਲੇ ਦਿਨਾਂ ਤੋਂ ਇਸ ਤਰੀਕੇ ਦੀ ਸੇਵਾ ਦੇ ਵਿੱਚ ਹਲਕੇ 'ਚ ਲੱਗੇ ਹੋਏ ਨੇ। ਤਾਂ ਇਸ ਨੂੰ ਲੈ ਕੇ ਰਣਜੀਤ ਸਿੰਘ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਲਗਾਤਾਰ ਚੱਲ ਰਹੇ ਹੋ, ਪਰ ਨੀਚੇ ਕੱਲ੍ਹ ਮੈਂ ਕਮੈਂਟ ਪੜ੍ਹ ਰਿਹਾ ਸੀ, ਉਹ ਕਹਿੰਦੇ ਕਿ ਗਿੱਲ ਸਾਹਿਬ ਇਹ ਕ੍ਰੈਸ਼ਰਾਂ ਨੂੰ ਫਾਇਦਾ ਦੇ ਰਹੇ ਨੇ ਜਾਂ ਫਿਰ ਲੋਕਾਂ ਨੂੰ ਫਾਇਦਾ ਦੇ ਰਹੇ ਨੇ? ਕਹਿੰਦੇ ਟਰੱਕ ਤਾਂ ਉਹਨਾਂ ਦੇ ਨਿਕਲਣੇ ਨੇ। ਇਹ ਸਮਝ ਨਹੀਂ ਆ ਰਹੀ ਕਿ ਲੋਕਾਂ ਦੀ ਸੇਵਾ ਚੱਲ ਰਹੀ ਹੈ ਜਾਂ ਕ੍ਰੈਸ਼ਰ ਵਾਲਿਆਂ ਦੀ।
ਗੱਲ ਇਸ ਤਰ੍ਹਾਂ ਜੀ ਵੀ ਲੋਕ ਤਾਂ ਦੇਖੋ ਗੁਰੂ ਨਾਨਕ ਪਾਤਸ਼ਾਹ ਤੋਂ ਵੀ ਖੁਸ਼ ਨਹੀਂ ਸੀ ਹੋਏ, ਠੀਕ ਹੈ ਜੀ।
ਹੂੰ ਹਾਂ
ਸੋ ਅਸੀਂ ਤਾਂ ਦੁਨਿਆਵੀ ਲੋਕ ਐ, ਉਹ ਤਾਂ ਖੁਦ ਰੱਬ ਸੀ ਜਿਹੜੇ ਲੋਕ ਤਾਂ ਉਹਨਾਂ ਤੋਂ ਵੀ ਖੁਸ਼ ਨਹੀਂ ਸੀ।
ਹਾਂਜੀ
ਸੋ ਗੱਲ ਇਹ ਹੈ ਵੀ ਅਸੀਂ ਤਾਂ ਜੋ ਆ ਸਾਰਾ ਦੇਖੋ ਸਾਰੇ ਸੰਗਤ ਖੜੀ ਹੈ, ਆ ਤੁਹਾਡੇ ਸਾਹਮਣੇ ਖੱਡੇ ਵੀ ਨੇ ਜੀ, ਉਰੇ ਹਰ ਇੱਕ ਨੇ ਲੰਘਣਾ, ਉਰੇ ਕ੍ਰੈਸ਼ਰ ਨੇ ਵੀ ਲੰਘਣਾ ਹੈ, ਉਰੇ ਆਮ ਸਾਰੇ ਉਹਨੇ ਮੇਨ ਰੋਡ ਹੈ ਜੀ ਇਹ।
ਹੂੰ ਹਾਂ
ਸੋ ਖੱਡੇ ਐਡੇ ਐਡੇ ਨੇ, ਲੋਕ ਰਾਤ ਨੂੰ ਮੋਟਰਸਾਈਕਲ ਹਨੇਰੇ 'ਚ ਪਾਣੀ ਦੇ ਖੱਡਿਆਂ 'ਚ ਡਿੱਗ ਕੇ ਕਈ ਵਾਰੀ ਕਿੰਨੀਆਂ ਸੱਟਾਂ ਬਾ ਲੱਤਾਂ ਬਾਹਾਂ ਟੁੱਟੀਆਂ ਲੋਕਾਂ ਦੀਆਂ। ਸੋ ਅਸੀਂ ਤਾਂ ਇਹ ਇਸ ਚੀਜ਼ ਨੂੰ ਦੇਖਦੇ ਹੋਏ ਵੀ ਜਦ ਤੱਕ ਸਰਕਾਰ ਚਲੋ ਬਰਸਾਤ ਤੋਂ ਬਾਅਦ ਕਹਿੰਦੇ ਨੇ ਅਸੀਂ ਬਣਾਵਾਂਗੇ, ਵੀ ਉਦੋਂ ਤੱਕ ਇਹਦਾ ਟੈਂਪਰੇਰੀ ਹੱਲ ਇਹ ਅਸੀਂ ਬੈਟ ਮਿਕਸ ਪਾ ਕੇ ਕੱਢ ਰਹੇ ਹਾਂ ਵੀ ਤਾਂ ਕਿ ਲੋਕਾਂ ਦਾ ਜਿਹੜਾ ਆਉਣਾ ਜਾਣਾ ਥੋੜ੍ਹਾ ਜਿਹੜਾ ਸੁਖਾਲਾ ਹੋ ਜਾਵੇ।
ਹੂੰ
ਬਾਕੀ ਕੋਈ ਜੇ ਕਹੋ ਵੀ ਕ੍ਰੈਸ਼ਰਾਂ ਨੂੰ ਫਾਇਦਾ, ਦੇਖੋ ਕ੍ਰੈਸ਼ਰ ਦਾ ਹੁਣ ਆਮ ਲੋਕ ਜਿਹੜੇ ਹੁਣ ਪਿੰਡਾਂ ਦੇ ਲੋਕ ਲੰਘਦੇ ਨੇ, ਉੱਥੇ ਕੋਈ ਇਹ ਤਾਂ ਨਹੀਂ ਹੈਗਾ ਵੀ ਵੀ ਕ੍ਰੈਸ਼ਰਾਂ ਨਹੀਂ ਉੱਥੇ ਕ੍ਰੈਸ਼ਰ ਹੀ ਲੰਘਦੇ, ਉੱਥੇ ਸਾਰੀ ਸੰਗਤ ਲੰਘਦੀ ਹੈ।
ਹੂੰ ਹਾਂ ਕ੍ਰੈਸ਼ਰ ਉਹਨਾਂ ਕੋਲ। ਹੂੰ ਹਾਂ
ਸੋ ਨਾ ਕੋਈ ਇਹ ਹੈ ਵੀ ਕੱਲ੍ਹ ਨੂੰ ਵੋਟਾਂ ਨੇ ਜਿਹੜਾ ਸੀ ਉਹ ਲਾਹਾ ਲੈ ਰਹੇ।
ਹਾਂ ਹਾਂਜੀ ਹਾਂਜੀ ਹਾਂਜੀ
ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀ ਵੀ ਬੜੀ ਸ਼ਾਰਟ ਮੈਮਰੀ ਹੁੰਦੀ ਹੈ, ਛੇ ਮਹੀਨੇ ਬਾਅਦ ਸਾਰੀ ਸੰਗਤ ਨੇ ਭੁੱਲ ਜਾਣਾ ਵੀ ਕਿਸੇ ਨੇ ਪਵਾਈਆਂ ਸੀ ਕਿ ਨਹੀਂ ਪਵਾਈਆਂ ਸੀ।
ਹਾਂ ਹਾਂ
ਸਾਡਾ ਉਹ ਭਾਵਨਾ ਨਹੀਂ ਹੈਗੀ, ਅਸੀਂ ਤਾਂ ਸਿਰਫ ਕਿਉਂਕਿ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਛੱਤੀ ਸਾਲ ਪਿੰਡੇ ਰਿਹਾ, ਮੈਂ ਪਿੰਡ ਦਾ ਸਰਪੰਚ ਵੀ ਰਿਹਾ, ਬਲਾਕ ਸੰਮਤੀ ਮੈਂਬਰ ਵੀ ਰਿਹਾ, ਤੇ ਸਾਨੂੰ ਦਰਦ ਪਤਾ ਹੈ ਪਿੰਡਾਂ ਦਾ ਵੀ ਕੀ ਮਤਲਬ ਹੈ, ਕਿੰਨਾ ਲੋਕ ਔਖੇ ਹੁੰਦੇ ਨੇ।
ਹੂੰ ਹੂੰ ਹੂੰ
ਅੱਜ ਹੁਣ ਤੁਸੀਂ ਦੇਖ ਲਓ ਵੀ ਜਿਹੜੀ ਰੋਡ ਉਹ ਬਣ ਗਏ ਨੇ ਤੇ ਲੋਕ ਗੁਣ ਗਾਉਂਦੇ, ਟੌਪੋ ਟੌਪ ਗੱਡੀਆਂ ਭੱਜੀਆਂ ਜਾਂਦੀਆਂ ਨੇ, ਕਿੱਥੇ ਉੱਥੇ ਖੱਡਿਆਂ ਦੇ ਵਿੱਚ ਲੋਕ ਗੱਡੀ ਕੱਢ ਗੱਡੀ ਤੁਰਦੀ ਨਹੀਂ ਸੀ ਕਿਧਰੇ ਨੂੰ।
ਹਾਂ ਹੂੰ ਹੂੰ ਹੂੰ
ਸੋ ਅਸੀਂ ਤਾਂ ਉਹ ਰੱਖ ਕੇ ਲੋਕਾਂ ਦੀਆਂ ਮੁਸ਼ਕਲਾਂ ਉਹ ਜਿਹੜਾ ਹੱਲ ਅਸੀਂ ਇਹ ਜਿਹੜਾ ਕੱਢ ਰਹੇ।
ਇੱਕ ਸੜਕ ਦੀ ਮੁਰੰਮਤ ਵਾਸਤੇ ਜਿਸ ਤਰ੍ਹਾਂ ਤੁਸੀਂ ਬੈਡ ਮਿਕਸ ਪਾ ਰਹੇ ਹੋ, ਚਾਰ ਪੰਜ ਲੱਖ ਰੁਪਏ ਦਾ ਖਰਚਾ ਆ ਜਾਂਦਾ ਜੀ, ਜਿਸ ਤਰੀਕੇ ਨਾਲ ਟਿੱਪਰ ਵੀ ਮੁੱਲ ਲੈ ਕੇ ਆਣੇ, ਸਾਰਾ ਕੁਝ ਕਰਨਾ, ਮਸ਼ੀਨਰੀ ਵੀ ਆਪਣੀ ਤੇਲ ਫੂਕ ਰਹੇ ਹੋ, ਪਰ ਲੋਕ ਕਿਉਂ ਨਹੀਂ ਅਸੈਪਟ ਕਰਦੇ? ਜਦੋਂ ਚੋਣਾਂ ਆਉਂਦੀਆਂ ਨੇ ਉਸ ਟਾਈਮ ਕਿਉਂ ਭੁੱਲ ਜਾਂਦੇ ਗਿੱਲ ਸਾਹਿਬ ਨੂੰ? ਕਿਉਂਕਿ
ਦੇਖੋ ਇਹ ਤਾਂ ਹੁਣ ਲੋਕਾਂ ਨੇ ਯਾਦ ਰੱਖਣਾ ਜੀ, ਮੇਰਾ ਕੰਮ ਹੈ ਜੋ ਮੈਂ ਕਰ ਰਿਹਾ ਜੀ, ਇਹ ਤਾਂ ਹੁਣ ਲੋਕਾਂ ਨੇ ਯਾਦ ਰੱਖਣਾ।
ਹਾਂ ਹੂੰ
ਦੇਖੋ ਅਸੀਂ ਤਾਂ ਉਦੋਂ ਆਪਣੀ ਜਾਨ ਖਤਰੇ 'ਚ ਪਾ ਕੇ ਵੀ ਜਿਹੜਾ ਕਰੋਨਾ ਦੇ ਵਿੱਚ, ਮੈਂ ਤੁਹਾਨੂੰ ਅੱਜ ਸੱਚੀ ਗੱਲ ਦੱਸਾਂ, ਮੇਰਾ ਘਰ ਘਰ ਵੀ ਨਾ, ਮੇਰਾ ਕੋਠੀ ਦੇ ਵਿੱਚ ਇੱਕ ਬਾਹਰ ਸਾਡੇ ਸਿਕਿਉਰਿਟੀ ਦੇ ਕਮਰੇ ਨੇ, ਮੇਰਾ ਤਾਂ ਘਰਦਿਆਂ ਨੇ ਮਤਲਬ ਉਦੋਂ ਕਮਰਾ ਵੀ ਅਲੱਗ ਕਰਤਾ ਸੀ, ਤੁਸੀਂ ਸਾਰਾ ਦਿਨ ਲੋਕਾਂ 'ਚ ਆਉਂਦੇ, ਸਾਡਾ ਟੱਬਰ ਨਾ ਮਰਾ ਦਿਓ, ਮੈਂ ਤਾਂ ਡਰ ਇੰਨਾ ਬੈਠਿਆ ਸੀ।
ਹੂੰ ਹਾਂਜੀ ਹਾਂਜੀ ਹਾਂ ਹਾਂ
ਅਸੀਂ ਤਾਂ ਉਹਨਾਂ ਹਾਲਾਤਾਂ 'ਚ ਵੀ ਕੰਮ ਕੀਤਾ।
ਹੂੰ
ਬਾਕੀ ਕੋਈ ਨਹੀਂ ਜੀ, ਸੰਗਤ ਹੈ, ਪਰ ਸੰਗਤ ਨੇ ਹੁਣ ਦੇਖ ਲਿਆ, ਆਪਣਾ ਪਰਾਏ ਦਾ ਪਤਾ ਲੱਗ ਗਿਆ।
ਹੂੰ ਹੂੰ
ਤੇ ਬਈ ਮੈਂ ਤਾਂ ਬਾਕੀ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਲੀਡਰ ਜਿਹੜੇ ਅਲੱਗ-ਅਲੱਗ ਪਾਰਟੀਆਂ ਦੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਇਹ ਸੋਸ਼ਲ ਕਾਜ਼ ਹੈ, ਆਓ ਆਪਾਂ ਇਕੱਠੇ ਹੋਈਏ।
ਹੂੰ
ਮੈਂ ਕਹਿੰਦਾ ਸਾਰੀਆਂ ਹੀ ਪਾਰਟੀਆਂ ਦੇ ਆਪਾਂ ਰਲ ਕੇ ਇੱਕ ਮੀਟਿੰਗ ਕਰ ਲਈਏ। ਆਪਾਂ ਸਾਰੇ ਹਲਕੇ ਨੂੰ ਪਿਆਰ ਕਰਦੇ ਆ ਨਾ। ਵੋਟਾਂ ਦਾ ਜੇ ਡੇਢ ਸਾਲ ਪਿਆ ਜੀ, ਉਹ ਉਹ ਤਾਂ ਹੈ ਨਹੀਂ ਵੀ ਜਿਹੜੀਆਂ ਅੱਜ ਵੋਟਾਂ ਨੇ ਜਾਂ ਚਾਰ ਮਹੀਨੇ ਨੂੰ ਵੋਟਾਂ ਨੇ। ਸੋ ਆਓ, ਮੈਂ ਤਾਂ ਕਹਿੰਦਾ ਰਲ ਕੇ ਆਪਾਂ ਮੀਟਿੰਗ ਕਰਕੇ ਇੱਕ ਇੱਕ ਦੋ ਦੋ ਸੜਕਾਂ ਅਡਾਪਟ ਕਰ ਲਈਏ, ਉਹਦਾ ਟੈਂਪਰੇਰੀ ਜਿਹੜੇ ਖੱਡੇ ਖੁੱਡੇ ਭਰ ਕੇ ਜੋ ਹੱਲ ਨਿਕਲਦਾ ਆਪਾਂ ਉਹ ਕੱਢੀਏ, ਕਿਉਂਕਿ ਸਾਡੇ ਹਲਕੇ ਤੇ ਬੜੀ ਕਿਰਪਾ ਹੈ, ਸਾਰੇ ਲੀਡਰਾਂ ਤੇ ਬੜੀ ਕਿਰਪਾ ਹੈ। ਸੋ ਆਪਾਂ ਰਲ ਕੇ ਜਿਹੜਾ ਇਹਦਾ ਜਿਹੜਾ ਹੱਲ ਆਪਾਂ ਉਹ ਕਰ ਲਈਏ। ਸੋ ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਰਾਹੀਂ।
ਗਿੱਲ ਸਾਹਿਬ, ਨੀਚੇ ਕਮੈਂਟ ਮੈਂ ਹੋਰ ਵੀ ਪੜ੍ਹੇ ਸੀ, ਆਮ ਆਦਮੀ ਵਾਲੇ ਕਹਿ ਰਹੇ ਨੇ, ਕਹਿੰਦਾ ਕਿ ਭਾਜਪਾ ਦੇ ਵਿੱਚ ਗਏ ਨੇ ਰਣਜੀਤ ਸਿੰਘ ਗਿੱਲ, ਕਿ ਜੇ ਇੰਨਾ ਹੀ ਦਰਦ ਹੈ ਲੋਕਾਂ ਦੀ ਸੜਕਾਂ ਦਾ, ਨਵੀਆਂ ਬਣਾਉਣ ਦਾ, ਫਿਰ RDF ਫੰਡ ਹੈ ਦਸ ਹਜ਼ਾਰ ਕਰੋੜ ਰੁਪਏ ਰੱਖਿਆ ਹੋਇਆ ਕੇਂਦਰ ਸਰਕਾਰ ਨੇ, ਕਿ ਮੋਦੀ ਜੀ ਤੋਂ ਉਹੀ ਦਵਾ ਦਿਓ, ਕਿ ਜੇ ਬਹੁਤੀ ਨੇੜਤਾ ਗਿੱਲ ਸਾਹਿਬ ਦੀ।
ਦੇਖੋ, ਗੱਲ ਇਹ ਹੈ, ਉਹ ਟੈਕਨੀਕਲ ਇਸ਼ੂ ਨੇ।
ਹੂੰ
ਆਪਾਂ ਜਿਹੜਾ ਇਹਨਾਂ ਨੇ ਜਿਹੜਾ ਆਪਣਾ ਹਿੱਸਾ ਪਾਉਣਾ ਹੁੰਦਾ ਜਾਂ ਉਹਦੀ ਜਿਹੜੀ ਪੇਪਰ ਵਰਕ ਪੂਰਾ ਕਰਨਾ ਹੁੰਦਾ, ਉਹ ਕੋਈ ਜਵਾਬ ਥੋੜ੍ਹਾ ਦਿੰਦੇ। ਹੁਣ ਅੱਠ ਸੌ ਕਰੋੜ ਰੁਪਇਆ ਸਿਹਤ ਦਾ ਰੁਕਿਆ ਵਾ ਸੀ, ਇਹਨਾਂ ਨੇ ਆਮ ਆਦਮੀ ਕਲੀਨਿਕ ਲਾਤੇ, ਉਹ ਕਹਿੰਦੇ ਵੀ ਅਸੀਂ ਇਹਨੂੰ ਨਹੀਂ ਦੇ ਸਕਦੇ। ਇਹਨਾਂ ਨੇ ਜਿੱਦਣ ਹਟਾਏ ਉਹ ਰਿਲੀਜ਼ ਹੋ ਗਿਆ। ਤੁਸੀਂ ਉਹਨਾਂ ਦੀ ਫਾਰਮੈਲਿਟੀ ਪੂਰੀ ਕਰੋ, ਜੋ ਮੰਗਦੇ ਨੇ ਪੇਪਰ ਵਰਕ ਹੈਗਾ ਪੂਰਾ ਕਰੋ ਤੇ ਉਹਨਾਂ ਤੋਂ ਲਓ। ਅਸੀਂ ਤਾਂ ਕਹਿੰਦਾ ਜਿੱਥੇ ਸਾਡੀ ਲੋੜ ਹੈ ਦੱਸੋ ਕਿੱਥੇ ਚੱਲਣਾ, ਅਸੀਂ ਨਾਲ ਚੱਲਦੇ ਹਾਂ, ਤੁਹਾਡੇ ਸਾਰੀ ਲੀਡਰਸ਼ਿਪ ਨਾਲ ਚੱਲੂਗੀ। ਪਰ ਜਿਹੜਾ ਇੱਕ ਕਾਨੂੰਨ ਹੈ, ਕਾਨੂੰਨ ਮੁਤਾਬਕ ਹੀ ਹੋਣਾ ਹੈ। ਜਿਵੇਂ ਹੁਣ ਦੇਖੋ, ਲੋਕਾਂ 'ਚ ਇਹ ਵੀ ਸੀ ਬਈ ਪਤਾ ਨਹੀਂ ਸੈਂਟਰ ਜਿਹੜਾ ਇਗਨੋਰ ਕਰ ਰਿਹਾ ਪੰਜਾਬ ਨੂੰ। ਹੁਣ ਜਦ ਕਿ ਉੱਥੋਂ ਦੇਖੋ ਖੇਤੀਬਾੜੀ ਮੰਤਰੀ ਆਇਆ, ਕੇਂਦਰ ਦੀਆਂ ਟੀਮਾਂ ਆਈਆਂ, ਫੌਜ ਭੇਜੀ, ਐਨ ਡੀ ਆਰ ਐਫ ਜਿਹੜਾ ਉਹ ਟੀਮਾਂ ਭੇਜੀਆਂ, ਪ੍ਰਧਾਨ ਮੰਤਰੀ ਜੀ ਖੁਦ ਆ ਰਹੇ ਨੇ। ਤੇ ਬਾਕੀ ਜਿਹੜਾ ਹੈਗਾ ਖੁਦ ਸਾਡੇ ਸੀਐਮ ਸਾਹਿਬ ਨੇ ਮੰਨਿਆ ਵੀ ਮੈਨੂੰ ਮੋਦੀ ਸਾਹਿਬ ਦਾ ਫੋਨ ਆਇਆ, ਮੈਨੂੰ ਅਮਿਤ ਸ਼ਾਹ ਜੀ ਦਾ ਫੋਨ ਆਇਆ, ਤੇ ਪਰ ਕਹਿੰਦਾ ਅਸੀਂ ਹਜੇ ਕੁਝ ਦੱਸ ਨਹੀਂ ਸਕਦੇ, ਜਿਹੜਾ ਅਸੀਂ ਸਾਡਾ ਕਿੰਨਾ ਨੁਕਸਾਨ ਹੋਇਆ ਉਹ ਅਸੀਂ ਇਸ ਤੋਂ ਬਾਅਦ ਹੀ ਦੱਸਾਂਗੇ ਜਦੋਂ ਪਾਣੀ ਉਤਰ ਜੂਗਾ। ਸੋ ਉਹਦੇ 'ਚ ਉਹਨਾਂ ਦਾ ਤਾਂ ਕੋਈ ਦੋਸ਼ ਨਹੀਂ। ਜਦੋਂ ਇਹ ਦੱਸਣਗੇ, ਜੇ ਉਹ ਨਾ ਦੇਣ, ਫਿਰ ਸੈਂਟਰ ਨਾ ਦੇਵੇ, ਫਿਰ ਅਸੀਂ ਵੀ ਕਹਿੰਦੇ ਵੀ ਇਹ ਗਲਤ ਹੈ, ਫਿਰ ਅਸੀਂ ਵੀ ਨਾਲ ਖੜਾਂਗੇ ਇਹਨਾਂ ਦੇ। ਪਰ ਹਜੇ ਜਿਹੜਾ ਪੇਪਰ ਵਰਕ ਹੈ ਜੋ ਇੱਕ ਕਾਨੂੰਨ ਮੁਤਾਬਕ ਹੋਣਾ ਹੈ ਤਾਂ ਉਹ ਇਹ ਪੂਰਾ ਕਰਨ। ਉਹ ਖੁਦ ਮੰਨਦੇ ਨੇ ਵੀ ਹਾਂ ਸਾਨੂੰ ਕਿਹਾ ਵੀ ਜੋ ਵੀ ਨੁਕਸਾਨ ਹੋਇਆ ਤੁਹਾਡਾ ਅਸੀਂ ਭਰਪਾਈ ਕਰਾਂਗੇ, ਪਰ ਉਹ ਇੱਕ ਜਿਹੜਾ ਪੇਪਰ ਵਰਕ ਆ ਉਹ ਤਾਂ ਸਟੇਟ ਸਰਕਾਰ ਨੇ ਪੂਰਾ ਕਰਕੇ ਦੇਣਾ ਨਾ।
ਕੀ ਲੱਗਦਾ ਕਿ ਪੰਜਾਬ ਸਰਕਾਰ ਨੂੰ ਕੇਂਦਰ ਤੋਂ ਫੰਡ ਲਿਆਉਣ ਦਾ ਤਰੀਕਾ ਹੀ ਨਹੀਂ? ਕਿਉਂਕਿ ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਵਿਧਾਨ ਸਭਾ ਦੇ ਮਿਹਣੋ ਮਿਹਣੀ ਹੋਈ ਜਾਂਦੇ ਨੇ, ਦੂਜੇ ਪਾਸੇ ਕਦੇ ਤੜੀ ਪਾਰ ਕਿਹਾ ਜਾਂਦਾ ਕਿਸੇ ਨੂੰ, ਕਿਸੇ ਨੂੰ ਇਹ ਕਿਹਾ ਜਾਂਦਾ ਕਿ ਪ੍ਰਧਾਨ ਮੰਤਰੀ ਉਹਨਾਂ ਦੇਸ਼ਾਂ 'ਚ ਘੁੰਮਦੇ ਨੇ ਜਿੱਥੇ ਕਿਸੇ ਦੇਸ਼ ਦਾ ਨਾਮ ਹੀ ਨਹੀਂ ਪਤਾ। ਇਸ ਤਰੀਕੇ ਦੀਆਂ ਗੱਲਾਂ ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਤਾਂ ਲੱਗਦਾ ਕੇਂਦਰ ਕਿਤੇ ਨਾ ਕਿਤੇ ਇਹ ਵੀ ਆਪਣੀ ਰੜਕ ਕੱਢਦਾ ਕਿ ਇਸ ਤਰੀਕੇ।
ਦੇਖੋ, ਤੁਹਾਡੀ ਗੱਲ ਠੀਕ ਹੈ। ਹਮੇਸ਼ਾ ਦੇਖੋ ਸੈਂਟਰ ਕੋਈ ਸਾਡਾ ਦੁਸ਼ਮਣ ਥੋੜ੍ਹਾ ਹੈ। ਮੰਨ ਲਓ ਇੱਥੇ ਸਟੇਟ 'ਚ ਸਰਕਾਰ ਹੋਰ ਪਾਰਟੀ ਦੀ ਹੈ, ਸੈਂਟਰ 'ਚ ਹੋਰ ਦੀ ਹੈ। ਐ ਤਾਂ ਹੁਣ ਵੱਡੇ ਬਾਦਲ ਸਾਹਿਬ ਸੀ, ਸੈਂਟਰ ਦੇ ਵਿੱਚ ਕਾਂਗਰਸ ਸੀ, ਪੂਰੇ ਫੰਡ ਲਿਆਉਂਦੇ ਰਹੇ। ਇਹ ਤਾਂ ਦੇਖੋ ਆਪਣੀਆਂ ਨੀਤੀਆਂ ਹੁੰਦੀਆਂ ਨੇ। ਆਪਾਂ ਸੈਂਟਰ ਕੋਈ ਪ੍ਰਧਾਨ ਮੰਤਰੀ ਕੋਈ ਉਹ ਬੀਜੇਪੀ ਦੇ ਜਾਂ ਬਾਕੀ ਸੂਬਿਆਂ ਦੇ, ਸਾਡੇ ਪੰਜਾਬ ਦੇ ਵੀ ਨੇ।
ਇਹ ਤਾਂ ਆਪਾਂ ਨੂੰ ਤਰੀਕਾ ਚਾਹੀਦਾ ਵੀ ਆਪਾਂ ਕਿਵੇਂ ਪੈਸੇ ਲੈਣੇ ਨੇ। ਜੇ ਆਪਾਂ ਉਹੀ ਗਾਲਾਂ ਹੀ ਕੱਢੀ ਜਾਉਂਗੇ, ਹੁਣ ਮੈਂ ਤੁਹਾਨੂੰ ਉਹੀ ਗਾਲਾਂ ਹੀ ਕੱਢੀ ਜਾਵਾਂ ਤੇ ਤੁਸੀਂ ਮੇਰਾ ਕੰਮ ਕਰ ਦੋਗੇ? ਇਨਸਾਨ ਆ ਆਖਰ ਨੂੰ ਆਪਾਂ। ਸੋ ਅਸੀਂ ਤਾਂ ਕਹਿੰਦੇ ਆ ਵੀ ਸੈਂਟਰ ਪ੍ਰਧਾਨ ਮੰਤਰੀ ਜੀ ਉਹ ਸਾਡੇ ਪੰਜਾਬ ਦੇ ਵੀ ਨੇ, ਉਹ ਸਾਰਿਆਂ ਦੇ ਨੇ। ਤੁਸੀਂ ਜੋ ਆਪਣਾ ਪੇਪਰ ਵਰਕ ਪੂਰਾ ਕਰਕੇ ਤੁਸੀਂ ਜਾਓ, ਕਹੋ ਵੀ ਸਾਡਾ ਇੰਨਾ ਨੁਕਸਾਨ ਹੋਇਆ, ਨਾ ਦੇਣ ਫਿਰ ਤੁਸੀਂ ਗੱਲ ਕਰਿਓ, ਉਹ ਤਿਆਰ ਨੇ ਦੇਣ ਨੂੰ। ਬਾਕੀ ਜਿਹੜਾ ਲਾਅ ਮੁਤਾਬਕ ਇਹਨਾਂ ਨੇ ਪੂਰਾ ਕਰਨਾ, ਸਰਕਾਰ ਨੇ ਜੋ ਕਾਗਜ਼ ਪੱਤਰ ਇਹਨਾਂ ਨੇ ਸਰਵੇ ਕਰਨਾ ਹੈ, ਇਹਨਾਂ ਨੇ ਗਿਰਦਾਵਰੀਆਂ ਕਰਾ ਕੇ ਦੱਸਣਾ ਵੀ ਨੁਕਸਾਨ ਕਿੰਨਾ ਹੋਇਆ, ਉਹ ਦੇਣ ਨੂੰ ਤਿਆਰ ਨੇ।
ਪਰ ਇੰਨੇ ਦਿਨਾਂ ਤੋਂ ਸੜਕ ਠੀਕ ਕਰਾ ਰਹੇ ਹੋ, ਬੈਡਮਿਕਸ ਪਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ, ਪਰ ਹਲਕੇ ਦੇ ਐਮਐਲਏ ਦਾ ਕੋਈ ਬਿਆਨ ਤੱਕ ਨਹੀਂ ਆਇਆ, ਕੋਈ ਪੋਸਟ ਤੱਕ ਵੀ ਨਹੀਂ ਆਈ ਕਿ ਹਾਂ ਭਾਈ ਕੰਮ ਸਾਡਾ ਸੀ, ਕਿ ਇਹ ਜਾਣਬੁੱਝ ਕੇ ਰਾਜਨੀਤੀ ਕਰ ਰਹੇ, ਬੰਦਾ ਵੈਸੇ ਦੋਸ਼ ਲਾ ਦਿੰਦਾ। ਇਹ ਕਾਰਨ ਕੀ ਲੱਗਦਾ?
ਨਹੀਂ ਦੇਖੋ, ਮੇਰਾ ਖਿਆਲ ਸਿਆਣੇ ਨੇ ਬੀਬਾ ਜੀ, ਉਹਨਾਂ ਨੂੰ ਇਹ ਤਾਂ ਪਤਾ ਵੀ ਇਹ ਕੋਈ ਰਾਜਨੀਤੀ ਤਾਂ ਹੈ ਨਹੀਂ, ਕੋਈ ਵੋਟਾਂ ਤਾਂ ਹੈ ਨਹੀਂ ਜਿਹੜੀਆਂ ਨੇ ਕੱਲ੍ਹ ਨੂੰ ਲੈਣੀਆਂ, ਵੀ ਇਹ ਵਾਕਈ ਮੇਰਾ ਖਿਆਲ ਉਹ ਸਮਝਦੇ ਹੋਣਗੇ ਵਾਕਈ ਲੋਕਾਂ ਦਾ ਦੁੱਖ ਹੈ, ਚਲੋ ਕੋਈ ਨਾ ਕੋਈ ਤਾਂ ਦੂਰ ਕਰ ਹੀ ਰਿਹਾ। ਪਰ ਅਸੀਂ ਉਸ ਭੈਣ ਨੂੰ ਵੀ ਆਪਣੀ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਗੱਲ ਨਹੀਂ, ਪੰਦਰਾਂ ਵੀਹ ਦਿਨ ਬਰਸਾਤ ਦੇ ਹੋਰ ਹੈ, ਤੁਸੀਂ ਅੱਗੇ ਹੋ ਕੇ ਤੁਸੀਂ ਦੇਖੋ। ਅਸੀਂ ਇਹ ਜਿਹੜਾ ਗਟਕਾ ਪਾ ਰਹੇ, ਇਹ ਨਹੀਂ ਹੈਗਾ ਵੀ ਅਸੀਂ ਆਹ ਟਰੱਕ ਪਾ ਕੇ ਚਲੇ ਗਏ, ਸਾਡੀ ਟੀਮ ਤੈਨਾਤ ਹੈ ਪੂਰਾ ਸ਼ਾਮ ਤੱਕ, ਰਾਤ ਨੂੰ ਜੇ ਅੱਠ ਵਜੇ ਤੱਕ ਕੰਮ ਚੱਲਣਾ ਤਾਂ ਉਹ ਕਰਾ ਕੇ ਜਾਣਾ। ਸੋ ਇਸ ਤਰ੍ਹਾਂ ਹੀ ਜਿਹੜੇ ਐਮਐਲਏ ਨੇ ਉਹਨਾਂ ਨੂੰ ਵੀ ਸਿਰ ਖੜੇ ਦਾ ਖਾਲਸਾ ਕੋਲ ਖੜ ਕੇ ਕੰਮ ਕਰਾਉਣੇ ਪੈਂਦੇ ਨੇ, ਆਪਣੀ ਟੀਮ ਲਾਉਣੀ ਪੈਂਦੀ ਹੈ। ਸੋ ਅਸੀਂ ਕਹੂੰਗੇ ਵੀ ਠੀਕ ਹੈ, ਪੰਦਰਾਂ ਵੀਹ ਦਿਨ ਤੋਂ ਬਾਅਦ ਤੁਸੀਂ ਅੱਗੇ ਹੋ ਕੇ ਆਪ ਇਨੀਸ਼ੀਏਟਿਵ ਲਓ ਤੇ ਜਿਹੜੀ ਜਿੰਨੀਆਂ ਵੀ ਹਲਕੇ ਦੀਆਂ ਸੜਕਾਂ ਸੜਕਾਂ ਦਾ ਸੜਕਾਂ ਦਾ ਲਗਭਗ ਟੁੱਟ ਗਈਆਂ ਸਾਰੀਆਂ, ਸੋ ਇਹਨਾਂ ਦਾ ਜਿਹੜਾ ਕੰਮ ਹੈ ਉਹ ਤੁਸੀਂ ਕਰਾਓ।
ਠੀਕ ਹੈ, ਤੇ ਨਾਲ ਦੀ ਨਾਲ ਹੋਰ ਵੀ ਇਲਾਕੇ ਦੇ ਲੋਕ ਨੇ ਜਿਹੜੇ ਅੱਜ ਰਣਜੀਤ ਸਿੰਘ ਗਿੱਲ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਹੈ, ਲੱਡੂ ਖਿਲਾ ਕੇ ਮੂੰਹ ਵੀ ਮਿੱਠਾ ਕਰਾਇਆ, ਕਿਉਂਕਿ ਇਹਨਾਂ ਨੇ ਸਾਰ ਲਈ ਆਣ ਕੇ ਜੋ ਕੰਮ ਚੰਗਾ ਕਰਦਾ ਉਹ ਖਾਣਾ ਬਣਦਾ ਹੈ। ਤਾਂ ਕਿਵੇਂ ਦੇਖਦੇ ਹੋ ਸੜਕਾਂ ਦਾ ਕੀ ਹਾਲ ਸੀ ਤੁਹਾਡੇ ਦਾ?
ਸਾਡੀ ਸੜਕਾਂ ਦਾ ਜੀ ਬਹੁਤ ਮਾੜਾ ਹਾਲ ਹੈ। ਅਸੀਂ ਗਿੱਲ ਸਾਹਿਬ ਦੇ ਧੰਨਵਾਦੀ ਹਾਂ। ਅੱਜ ਬਲਾਕ ਤੋਂ ਲੈ ਕੇ ਖਿਦਰਾਬਾਦ ਜਿਹੜੀ ਰੋਡ ਹੈ ਸਿਆਲਵਾਡੇ ਦੇ ਵਿੱਚ, ਇਹ ਆਪਣੇ ਪਰਸਨਲ ਖਰਚੇ ਤੇ ਆਪਣੇ ਵਹੀਕਲਾਂ ਨੂੰ ਨਾਲ ਲੈ ਕੇ ਆਏ ਹੈ, ਆਪਣੇ ਅਮਲੇ ਫੈਲੇ ਨੂੰ ਨਾਲ ਲੈ ਕੇ ਆਏ ਹੈ। ਸਾਡੇ ਇਸ ਸੜਕ ਦਾ ਖਿਦਰਾਬਾਦ ਬਲਾਕ ਦਾ ਬਹੁਤ ਬੁਰਾ ਹਾਲ ਤਾ। ਕੱਲ ਪਿਛਲੇ ਦੋ ਦਿਨ ਤੋਂ ਜਿਹੜੀ ਖਿਦਰਾਬਾਦ ਤੋਂ ਥਾਣਾ ਗੋਬਿੰਦਗੜ੍ਹ ਤੇ ਲਵਾਨਗੜ੍ਹ ਹੈ, ਉਹਦਾ ਵੀ ਇਹਨਾਂ ਨੇ ਕੰਮ ਕਰਾਇਆ, ਉਹ ਵੀ ਚੱਲ ਰਹੀ, ਹੁਣ ਗੱਡੀਆਂ ਵਧੀਆ ਚੱਲ ਰਹੀਆਂ ਤੇ ਲੋਕ ਸੁੱਖ ਦਾ ਸਾਹ ਲੈ ਰਹੇ ਹੈ। ਹੁਣ ਅੱਜ ਸ਼ਾਮ ਤੱਕ ਇਹ ਵੀ ਸੜਕ ਕੰਪਲੀਟ ਹੋ ਜਾਏਗੀ ਤੇ ਲੋਕ ਸੁੱਖ ਦਾ ਸਾਹ ਲੈਣਗੇ। ਬਹੁਤ ਵੱਡੇ ਵੱਡੇ ਟੋਏ ਸੀ, ਸ਼ੁਕਰ ਹੈ ਇਲਾਕੇ ਦੇ ਵਿੱਚ ਕੋਈ ਸਮਾਜ ਸੇਵੀ ਆਇਆ, ਨਹੀਂ ਸਰਕਾਰ ਦਾ ਤਾਂ ਸਾਨੂੰ ਇਹੀ ਨਹੀਂ ਪਤਾ ਲੱਗਿਆ ਪਿਛਲੇ ਦਸ ਸਾਲ 'ਚ ਵੀ ਕੋਈ ਨੁਮਾਇੰਦੇ ਨੇ ਕੋਈ ਪੈਚ ਵੀ ਲਾਇਆ ਹੋਵੇ। ਅਸੀਂ ਤਾਂ ਰਿਣੀ ਆ ਜੀ ਗਿੱਲ ਸਾਹਿਬ ਦੇ, ਬਹੁਤ ਬਹੁਤ ਧੰਨਵਾਦੀ ਹਾਂ ਜੀ ਗਿੱਲ ਸਾਹਿਬ।
ਜੇ ਇੰਨਾ ਕੁਝ ਗਿੱਲ ਸਾਹਿਬ ਨੇ ਕੀਤਾ ਵੇ, ਭੁੱਲ ਕਿਉਂ ਜਾਂਦੇ ਤੁਹਾਡੇ ਉਸ ਟਾਈਮ ਕੋਈ ਯਾਦ ਨਹੀਂ ਰੱਖਦਾ।
ਦੇਖਣਾ ਚਾਹੀਏ ਅੱਜ ਦੇ ਸਮੇਂ ਦੇ ਮੁਤਾਬਕ ਵੀ ਅੱਜ ਸਰਕਾਰ ਚਾਹੇ ਚਾਹੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਅੱਜ ਇਲਾਕੇ ਦੇ ਵਿੱਚ ਕੋਈ ਘੁੰਮ ਨਹੀਂ ਰਿਹਾ, ਕੋਈ ਬਾਂਹ ਨਹੀਂ ਫੜ ਰਿਹਾ। ਗਿੱਲ ਸਾਹਿਬ ਅੱਜ ਆ ਰਹੇ ਹੈ, ਲੋਕ ਸਭ ਕੁਝ ਦੇਖ ਰਹੇ ਹੈ।
ਹੁਣ ਦੋ ਹਜ਼ਾਰ ਸਤਾਈ ਚ ਕੀ ਲੱਗਦਾ?
ਦੋ ਹਜ਼ਾਰ ਸਤਾਈ ਦਾ ਸਮਾਂ ਆਉਣਾ, ਗਿੱਲ ਸਾਹਿਬ ਨੂੰ ਇਸ ਚੀਜ਼ ਦਾ ਫਲ ਮਿਲਣਾ, ਇਹਨਾਂ ਨੂੰ ਇਹਦਾ ਕਰੇਵੇ ਦਾ ਸਾਰਾ ਫਲ ਮਿਲਣਾ, ਸਮੇਤ ਵਿਆਜ ਮਿਲੂਗਾ ਇਹਨਾਂ ਨੂੰ ਫਲ ਇਹਦਾ।
ਕੀ ਲੱਗਦਾ ਜਿਹੜਾ ਬੰਦਾ ਕਿਸੇ ਰਾਹ ਸਵਾਰਦਾ ਹੈ ਤਾਂ ਉਹਦੇ ਆਪਣੇ ਰਾਹ ਪੱਧਰੇ ਹੋ ਜਾਂਦੇ ਅੱਗੇ, ਹੈ ਨਾ?
ਇਹ ਮਾਹਰ ਬਾਣੀਆਂ 'ਚ ਵੀ ਲਿਖਿਆ ਹੋਇਆ ਬਾਣੀ 'ਚ ਵੀ ਲਿਖਿਆ ਹੋਇਆ, ਸਿਆਣੇ ਵੀ ਕਹਿੰਦੇ, ਤੁਸੀਂ ਕਿਸੇ ਦਾ ਰਸਤਾ ਪੱਧਰ ਕਰੋ, ਤੁਹਾਡਾ ਆਟੋਮੈਟਿਕ ਤੁਰਦਾ ਰਸਤਾ ਪੱਧਰਾ ਹੋ ਜਾਊਗਾ।
ਹੂੰ ਹਾਂ
ਗਿੱਲ ਸਾਹਿਬ ਜਿਹੜੇ ਰਸਤੇ ਕਰ ਰਹੇ ਆ, ਕਲੀਅਰ ਕਰ ਰਹੇ ਆ, ਇਹ ਸਾਫ਼ ਕਰ ਰਹੇ ਆ, ਜਨਤਾ ਦੇ ਕਰ ਰਹੇ, ਜਨਤਾ ਇਹਨਾਂ ਨੂੰ ਵਿਧਾਨ ਸਭਾ ਵਿੱਚ ਜਾਣ ਵਾਸਤੇ ਰਸਤਾ ਕਲੀਅਰ ਕਰਨ ਕੇ ਦਊਂਗੇ ਲੋਕ ਸਾਨੂੰ।
ਹੂੰ ਹੂੰ ਹਾਂ ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹਾਲਾਤ ਸੀ, ਬਾਈ ਜੀ ਕੀ ਹਾਲਾਤ ਸੀ?
ਬੀਬੀ ਤੇ ਮੰਡਲ ਪ੍ਰਧਾਨ।
ਰੋਜ਼ਾਨਾ ਐਕਸੀਡੈਂਟ ਹੁੰਦੇ ਸੀ, ਰੋਜ਼ਾਨਾ ਲੋਕਾਂ ਨੂੰ ਪੀਜੀਆਈ ਵੀ ਜਾਣਾ, ਕਿਸੇ ਨੇ ਜੌਬ ਤੇ ਜਾਣਾ। ਇਹ ਸੜਕਾਂ ਦਾ ਕੀ ਹਾਲ? ਸੱਚਾਈ ਦੱਸਿਓ ਕਿ ਅੱਜ ਰਾਜਨੀਤੀ ਨਹੀਂ ਕੋਈ ਹੋਣੀ ਚਾਹੀਦੀ, ਕੋਈ ਗੱਲ ਇਹ ਨਹੀਂ ਕਿ ਕੋਈ ਭਾਜਪਾ ਦੇ ਹੋ ਤੁਸੀਂ, ਕਿਸੇ ਪਾਰਟੀ ਦੇ ਹੋ, ਪਰ ਇਹ ਕੀ ਹਾਲਾਤ ਸੀ ਸੜਕ ਦੇ?
ਸੜਕਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਤੁਸੀਂ ਵੀ ਆਪਣੇ ਇਲਾਕੇ ਦੇ ਹੀ ਹੋ, ਤੁਹਾਨੂੰ ਵੀ ਪਤਾ ਹੋਣਾ ਕਿ ਸੜਕਾਂ ਦਾ ਕਿੰਨਾ ਬੁਰਾ ਹਾਲ ਹੈ। ਕੋਈ ਪੀਜੀਆਈ ਜਾਂਦਾ ਸੀਗਾ, ਕੋਈ ਬਿਮਾਰ ਬਜ਼ੁਰਗ ਹੁੰਦਾ ਸੀ, ਕਈ ਵਾਰੀ ਖੱਡਿਆਂ 'ਚ ਪਾਣੀ ਹੁੰਦਾ ਸੀ ਜਿਹੜਾ ਭਰ ਜਾਂਦਾ ਸੀ ਬਰਸਾਤ ਕਰਕੇ, ਤੇ ਐਕਸੀਡੈਂਟ ਹੋ ਜਾਂਦੇ ਸੀ, ਬੱਚੇ ਵਿੱਚ ਗਿਰ ਜਾਂਦੇ ਸੀਗੇ, ਕੋਈ ਬਜ਼ੁਰਗ ਗਿਰ ਜਾਂਦਾ ਸੀਗਾ।
ਹੂੰ
ਬਹੁਤ ਬੁਰਾ ਹਾਲ ਸੀਗਾ ਜੀ, ਜੋ ਅੱਜ ਗਿੱਲ ਸਾਹਿਬ ਦੀ ਵਜ੍ਹਾ ਤੋਂ ਥੋੜ੍ਹੀ ਬਹੁਤੀ ਸੜਕਾਂ ਜੋ ਵੀ ਬੁਰਾ ਹਾਲ ਸੀਗਾ, ਉਹਨਾਂ ਨੇ ਅੱਜ ਆਪਣਾ ਚਾਲੂ ਕਰਤੀਆਂ ਵੀ ਬੰਦਾ ਲੰਘ ਸਕੇ, ਕਿਸੇ ਦੇ ਕੋਈ ਸੱਟ ਨਾ ਵੱਜੇ, ਆਰਾਮ ਨਾਲ ਆਪਣੇ ਵਹੀਕਲਾਂ ਤੇ ਪੈਦਲ ਬੰਦਾ ਜਾ ਸਕਦਾ।
ਹੂੰ ਹੂੰ ਤੇ ਬਿਲਕੁਲ ਹੋਰ ਵੀ ਨਾਲ ਪਿੰਡ ਦੇ ਤੇ ਨਾਲ ਭਾਜਪਾ ਦੇ ਆਗੂ ਸਾਡੇ ਨਾਲ ਨੇ। ਕੀ ਸੁੱਖ ਮਹਿਸੂਸ ਕਰ ਰਹੇ ਹੋ? ਸਰਕਾਰ ਭਾਵੇਂ ਤੁਹਾਡੀ ਨਹੀਂ, ਪਰ ਕੰਮ ਤੁਸੀਂ ਕਰ ਰਹੇ ਹੋ। ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪੰਜਾਬ ਦੇ ਵਿੱਚ ਕੰਮ ਬੀਜੇਪੀ ਕਰਾ ਰਹੀ ਸੜਕਾਂ ਦਾ। ਇਹ ਰਾਜਨੀਤੀ ਹੈ ਜਾਂ ਸੇਵਾ?
ਪਹਿਲਾਂ ਤਾਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਮਾਜਰੀ ਮੰਡਲ ਪਹੁੰਚਣ ਤੇ ਜੀ, ਤੇ ਸਾਰੀ ਟੀਮ ਵੱਲੋਂ, ਸਾਰੀ ਪੰਚਾਇਤ ਵੱਲੋਂ ਜੀ, ਸਰਪੰਚ ਸਾਹਿਬ ਖੜੇ ਆ ਜੀ, ਪਵਨ ਜੀ, ਚਾਹੇ ਡਿੰਪਲ ਜੀ ਖੜੇ ਆ, ਤੇ ਇਹਨਾਂ ਵੱਲੋਂ, ਇਹਨਾਂ ਦੇ ਸਾਰਿਆਂ ਵੱਲੋਂ ਧੰਨਵਾਦ ਉਹਨਾਂ ਦਾ। ਤੇ ਜਿਹੜੀ ਤੁਸੀਂ ਗੱਲ ਕਰੀ ਹੈ ਸੇਵਾ ਆ ਰਾਜਨੀਤੀ ਦੀ, ਉਹਦੇ ਵਿੱਚ ਗੱਲ ਐ ਕਿ ਜਿਹੜਾ ਜੋ ਰਾਜਨੀਤੀ ਹੈ ਉਹ ਤਾਂ ਅੱਜ ਦੇ ਟਾਈਮ 'ਚ ਕਰ ਰਹੀ ਹੈ ਆਮ ਆਦਮੀ ਪਾਰਟੀ। ਘਰੇ ਬੈਠ ਕੇ ਫੋਟੋਆਂ ਖਿਚਾ ਕੇ ਸਾਰੇ ਪੂਰਾ ਪੰਜਾਬ ਦੇਖ ਰਿਹਾ, ਪੂਰਾ ਹਿੰਦੁਸਤਾਨ ਦੇਖ ਰਿਹਾ ਕਿ ਵੀ ਉਹ ਆਉਂਦੇ ਆ, ਬੈਠਦੇ ਆ, ਕਿਵੇਂ ਫੋਟੋਆਂ ਖਿਚਾ ਕੇ ਤੇ ਦੁਬਾਰਾ ਘਰੇ ਬਹਿ ਜਾਂਦੇ ਆ। ਉਹ ਹੋ ਰਹੀ ਹੈ ਰਾਜਨੀਤੀ। ਅਗਰ ਸੇਵਾ ਦੇਖਣੀ ਹੈ ਤੇ ਸੇਵਾ ਇਹ ਹੋ ਰਹੀ ਹੈ, ਦੇਖੋ ਚਾਹੇ ਤੁਸੀਂ ਨਵੇਂ ਗਰਾਊਂਡ ਦੀ ਗੱਲ ਲਾ ਲਓ, ਚਾਹੇ ਇਹ ਲਾ ਲਓ, ਚਾਹੇ ਲਵਾਨਗੜ੍ਹ ਦੀ ਲਾ ਲਓ, ਸਾਡੇ ਜਿਹੜੇ ਭਾਜਪਾ ਦੇ ਆਗੂ ਹੈ ਉਹ ਮੌਕੇ ਦੇ ਉੱਪਰ ਖੜ੍ਹ ਕੇ ਆਪਣੇ ਕਿਸੇ ਵੀ ਚੀਜ਼ ਦੀ ਨਾ ਪਰਵਾਹ ਕਰਦੇ ਹੋਏ ਪੱਲਿਓਂ ਪੈਸੇ ਲਾ ਕੇ ਜਿਹੜੀ ਉਹ ਹੋ ਰਹੀ ਹੈ, ਇਹ ਸੇਵਾ ਹੋ ਰਹੀ ਹੈ। ਇਹ ਸੇਵਾ, ਇਹ ਰਾਜਨੀਤੀ ਨਹੀਂ ਹੈ। ਚਾਹੇ ਇਹਦੇ ਵਿੱਚ ਅਸੀਂ ਲੋਕਾਂ ਨਾਲ ਰਾਬਤਾ ਕਾਇਮ ਤਾਂ ਹੀ ਹੋ ਸਕਦਾ ਜੇ ਤੁਹਾਡੇ ਅੰਦਰ ਮਤਲਬ ਸੇਵਾ ਭਾਵਨਾ ਹੈ। ਜੇ ਤੁਸੀਂ ਸਿਰਫ ਰਾਜਨੀਤੀ ਕਰਨ ਆਏ ਹੋ ਤਾਂ ਲੋਕਾਂ ਨਾਲ ਰਾਬਤਾ ਕਾਇਮ ਨਹੀਂ ਹੋ ਸਕਦਾ। ਲੋਕ ਸਿਆਣੇ ਹੈ, ਲੋਕ ਸਮਝਦਾਰ ਹੈ, ਲੋਕ ਸਮਝ ਗਏ।
ਹੂੰ ਦੋ ਹਜ਼ਾਰ ਸਤਾਈ ਚ ਬੀਜੇਪੀ ਨੂੰ ਦੇਣਗੇ ਮੌਕਾ? ਕੀ ਲੱਗਦਾ ਹੈ ਕਿ ਕਿਸ ਤਰੀਕੇ ਨੀਤੀਆਂ ਨੇ ਭਾਜਪਾ ਦੀਆਂ ਜਿਹੜੀ ਪੰਜਾਬ ਖਾਤਰ?
ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਤੁਸੀਂ ਦੇਖੋ ਜਿਹੜਾ ਜੀ ਐਸ ਟੀ ਦੀ ਐਡੀ ਵੱਡੀ ਕਟੌਤੀ ਹੋਈ ਹੈ, ਉਹਦੇ ਉਸ ਨੀਤੀ ਤੇ ਹੁਣ ਜਿਹੜਾ ਜਿਹੜੇ ਫੰਡ ਹੈ ਜਿਹੜੇ ਪੰਜਾਬ ਨੂੰ ਜਾਰੀ ਹੋਣੇ ਆ, ਚਾਹੇ ਉਹ ਹੋਣ, ਚਾਹੇ ਅਸੀਂ ਕਿਸਾਨਾਂ ਦੀ ਗੱਲ ਕਰੀਏ, ਚਾਹੇ ਮਜ਼ਦੂਰ, ਚਾਹੇ ਗਰੀਬ ਵਰਗ ਦੀ ਗੱਲ ਕਰੀਏ, ਪ੍ਰਧਾਨ ਮੰਤਰੀ ਜੀ ਨੇ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕਰਿਆ। ਚਾਹੇ ਉਹ ਆਮ ਆਦਮੀ ਪਾਰਟੀ ਦਾ ਹੈ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੈ, ਸਭ ਨੂੰ ਕੱਚੇ ਮਕਾਨ ਜਿਨ੍ਹਾਂ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਮਕਾਨ ਬਣੇ ਆ, ਉਹ ਇਹ ਦੇਖ ਕੇ ਨਹੀਂ ਬਣੇ ਕਿ ਵੀ ਇਹ ਕਿਹੜੀ ਪਾਰਟੀ ਦਾ ਹੈ, ਜਾਂ ਆਯੁਸ਼ਮਾਨ ਕਾਰਡ ਹੈ ਜਿਹੜਾ ਪੰਜ ਲੱਖ ਤੱਕ ਦਾ ਫ੍ਰੀ ਹੈ, ਉਹ ਇਹ ਦੇਖ ਕੇ ਨਹੀਂ ਬਣਦਾ ਕਿ ਵੀ ਇਹ ਬੰਦਾ ਕਿਹੜੀ ਪਾਰਟੀ ਦਾ ਹੈ। ਉਹ ਬੰਦਾ ਦੇਖ ਕੇ ਬਣਦਾ ਕਿ ਵੀ ਅਗਰ ਨੀਡੀ ਪਰਸਨ ਹੈ ਤਾਂ ਉਹ ਡੈਫੀਨੇਟਲੀ ਬਣਾਇਆ ਜਾਂਦਾ ਹੈ। ਜਦ ਭਾਜਪਾ ਸਰਕਾਰ ਆਪਣੀ ਨੀਤੀਆਂ ਦੇ ਤਹਿਤ, ਆਪਣੇ ਸੇਵਾ ਦੇ ਤਹਿਤ ਘਰ ਘਰ ਪਹੁੰਚ ਕੇ ਸਾਰੇ ਸੇਵਾ ਕਰ ਰਹੀ ਹੈ, ਤਾਂ ਲੋਕਾਂ ਨੂੰ ਵੀ ਪਤਾ ਲੱਗ ਰਿਹਾ ਹੈ ਕਿ ਵੀ ਅਸਲ 'ਚ ਸਾਡੇ ਕੰਮ ਕੌਣ ਆ ਰਿਹਾ ਹੈ ਤੇ ਸਾਡਾ ਬੇਵਕੂਫ ਕੌਣ ਬਣਾ ਰਿਹਾ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਇਹ ਸੜਕ ਦਾ ਬਹੁਤ ਬੁਰਾ ਹਾਲ ਸੀ, ਇੱਥੇ ਹੁਣ ਬੈਡਮਿਕਸ ਪਾ ਕੇ ਰੋਲ ਘੁਮਾ ਜਾ ਰਹੇ ਨੇ, ਦੂਜੇ ਪਾਸੇ ਗਟਕਾ ਪਾ ਕੇ ਤੁਸੀਂ ਦੇਖੋ ਕਿ ਪੂਰਾ ਪੱਧਰਾ ਕੀਤਾ, ਲੋਕਾਂ ਨੂੰ ਇੱਕ ਸੁੱਖ ਦਾ ਸਾਹ ਮਿਲਿਆ। ਕਾਫੀ ਲੋਕਾਂ ਦੇ ਐਕਸੀਡੈਂਟ ਹੁੰਦੇ ਸੀ ਇਸ ਜਗ੍ਹਾ ਉੱਤੇ, ਕਾਫੀ ਵਹੀਕਲ ਟੁੱਟਦੇ ਸੀ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਇਲਾਕੇ ਦੇ ਲੋਕ ਧੰਨਵਾਦ ਕਰ ਰਹੇ ਨੇ। ਸੁਮਿਤ, ਦਿਖਾ ਦਿਓ ਪੂਰੀ ਤਸਵੀਰ ਰਣਜੀਤ ਸਿੰਘ ਗਿੱਲ ਦੇ। ਤੁਸੀਂ ਦੇਖੋ ਕਿ ਭਾਵੇਂ ਲੋਕ ਕੁਝ ਵੀ ਕਹਿਣ, ਪਰ ਕਿਤੇ ਨਾ ਕਿਤੇ ਜੋ ਬੰਦਾ ਮਰਦੇ ਬੰਦੇ ਦੇ ਮੂੰਹ 'ਚ ਕੋਈ ਇੱਕ ਬੂੰਦ ਪਾਣੀ ਦੀ ਪਾਉਂਦਾ ਤਾਂ ਕਿਤੇ ਨਾ ਕਿਤੇ ਉਸ ਵਰਗਾ ਪਰਉਪਕਾਰ ਵੀ ਕੋਈ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਨੇ ਅੱਜ ਸੜਕਾਂ ਦੇ, ਭਾਵੇਂ ਕਿ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਜਲਦੀ ਹੀ ਜਿਹੜੀਆਂ ਬਰਸਾਤਾਂ ਬਣਾ ਦਿੱਤੀਆਂ ਜਾਣਗੀਆਂ, ਪਰ ਲੋਕਾਂ ਨੂੰ ਹੁਣ ਸੁੱਖ ਦਾ ਸਾਹ ਦਿਵਾਉਣ ਵਾਸਤੇ ਰਣਜੀਤ ਸਿੰਘ ਗਿੱਲ ਲਗਾਤਾਰ ਹਲਕੇ ਦੇ ਵਿੱਚ ਰਹੇ ਨੇ। ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਵੋਟਾਂ ਦੇ ਵਿੱਚ ਭਾਵੇਂ ਦੋ ਵਾਰ ਮੈਨੂੰ ਹਰਾਤਾ, ਮੈਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਪਰ ਸੇਵਾ ਭਾਵਨਾ, ਸੇਵਾ ਕਰਨ ਦੇ ਨਾਲ ਮੇਰਾ ਮਨ ਨੂੰ ਸਕੂਨ ਮਿਲਦਾ, ਜਜ਼ਬਾ ਮੇਰੇ ਅੰਦਰ ਪੈਦਾ ਹੁੰਦਾ। ਤਾਂ ਇਸ ਤਰੀਕੇ ਦੀਆਂ ਹੀ ਸੇਵਾ ਲਗਾਤਾਰ ਜਾਰੀ ਰਹਿਣਗੀਆਂ। ਇਸ ਤਰੀਕੇ ਨਾਲ ਰਣਜੀਤ ਸਿੰਘ ਗਿੱਲ ਨੇ ਅੱਜ ਲੋਕਾਂ ਨਾਲ ਫਿਰ ਤੋਂ ਵਾਅਦਾ ਕੀਤਾ ਕਿ ਹਲਕਾ ਖਰੜ ਦੀ ਕੋਈ ਵੀ ਸੜਕ ਹੈ ਤਾਂ ਅਸੀਂ ਉਸ ਨੂੰ ਬਿਲਕੁਲ ਬੈਡਮਿਕਸ ਪਾ ਕੇ ਲੋਕਾਂ ਨੂੰ ਰਿਲੈਕਸ ਫੀਲ ਕਰਾਵਾਂਗੇ ਤਾਂ ਕਿ ਲੋਕ ਨਿਕਲ ਸਕਣ। ਥੋੜੇ ਕਰ ਮੈਂ ਸੁਮਿਤ ਦੇ ਨਾਲ ਫਤਿਹ ਸਿੰਘ।